ਹੋਏਗੀ ਪੰਜਾਬ ਦੇ ਸੈਸ਼ਨ ਦੀ। Vidhan Sabha Session ਦੋ ਰੋਜ਼ਾ ਸੀ, ਮੁਲਤਵੀ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਪੰਜਾਬ ਫਲੋਰ ਤੇ ਵੀ ਪਹੁੰਚਿਆ ਤੇ ਅਣਮਿੱਥੇ ਸਮੇਂ ਲਈ ਕਾਰਵਾਈ ਮੁਲਤਵੀ ਕੀਤੀ ਗਈ। ਸਦਨ ਦੇ ਅੰਦਰ ਕੇਂਦਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਪੰਜਾਬ ਦੀ ਸਰਕਾਰ ਨੇ ਪਰਾਂ ਵਗਾ ਕੇ ਮਾਰਿਆ ਕਿ ਸਾਡਾ ਏਪੀਐਮਸੀ ਸਟਰਕਚਰ ਭੰਗ ਕਰ ਦਿੱਤਾ ਜਾਏਗਾ। ਜੇ ਇਹ ਲਾਗੂ ਹੋ ਗਿਆ, ਪੰਜਾਬ ਦੇ ਵਿੱਚ ਮੰਡੀਆਂ 'ਚ ਘਾਹ ਉੱਗੇਗਾ। ਪਰਸੈਪਸ਼ਨ ਬਹੁਤ ਵੱਡੀ ਹੈ। ਸਰਕਾਰ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਸਰਕਾਰ ਨੂੰ ਰਿਵਰਟ ਬੈਕ ਕਰ ਚੁੱਕੇ ਹਾਂ, ਦੂਜੀ ਵਾਰ ਰਸਮੀ ਤੌਰ ਤੇ ਕੇਂਦਰ ਦੇ ਮੰਡੀਕਰਨ ਖਰੜੇ ਨੂੰ ਅਸੀਂ ਮੁੱਢੋਂ ਰੱਦ ਕੀਤਾ ਹੈ। ਸਰਕਾਰ ਬੀਜੇਪੀ ਦਾ ਜ਼ਿਕਰ ਕਰ ਰਹੀ ਹੈ। ਪੰਜਾਬ ਸਰਕਾਰ ਨੇ ਕਿਹਾ ਕਿ ਤਿੰਨ ਖੇਤੀਬਾੜੀ ਕਾਨੂੰਨ ਆਏ ਸੀ, ਉਹਨਾਂ ਨੂੰ ਮੁੜ ਤੋਂ ਲਿਆਉਣ ਦੀ ਕੋਸ਼ਿਸ਼ ਬੀਜੇਪੀ ਹੈ, ਮੁੱਖ ਮੰਤਰੀ ਪੰਜਾਬ ਨੇ ਕਿਹਾ। ਚੀਫ ਮਿਨਿਸਟਰ ਪੰਜਾਬ ਇਹ ਵੀ ਕਹਿਣਾ ਚਾਹੁੰਦੇ ਸੀ ਕਿ ਇਸ ਖਰੜੇ ਦੇ ਆਉਣ ਨਾਲ A P M C, agriculture produce marketing committee, market ਕਮੇਟੀਜ਼ A P M C ਤਬਾਹ ਹੋ ਜਾਣਗੀਆਂ, ਡਿਮੋਲਿਸ਼ ਹੋ ਜਾਣਗੀਆਂ। ਇਸ ਦੇ ਨਾਲ ਪੰਜਾਬ ਦਾ ਆੜ੍ਹਤੀਆ ਤਾਂ ਮਰੇਗਾ ਹੀ ਮਰੇਗਾ, ਲੇਬਰ ਵੀ ਮਰੇਗੀ, ਪੰਜਾਬ ਦੀਆਂ ਮੰਡੀਆਂ ਤਬਾਹ ਹੋ ਜਾਣਗੀਆਂ। ਜਦੋਂ ਏਪੀਐਮਸੀ ਡਿਮੋਲਿਸ਼ ਹੋ ਗਿਆ, ਤਬਾਹ ਹੋ ਗਿਆ, ਤਾਂ ਫਿਰ ਬਣੇਗਾ ਕੀ? ਹਰ ਢਾਈ ਕਿਲੋਮੀਟਰ ਤੇ ਪੰਜਾਬ ਦੀ ਮੰਡੀ ਹੈ। ਮੁੱਖ ਮੰਤਰੀ ਨੇ ਚਿੰਤਾ ਜ਼ਾਹਰ ਕੀਤੀ। ਭਾਰਤੀ ਜਨਤਾ ਪਾਰਟੀ ਤੇ ਇੱਕ ਨਹੀਂ, ਬਹੁਤ ਗਿਣਤੀ ਦੇ ਵਿੱਚ ਤੀਰ ਮਾਰੇ।
ਜਿਸ ਮਤੇ ਨੂੰ ਮਾਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ, ਅਸੀਂ ਇਹਦਾ ਪਹਿਲੇ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ। ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ, ਇਹਦੇ ਬਾਰੇ ਆਪਣੇ ਵਿਚਾਰ ਦਿਓ। ਅਸੀਂ ਉਹ ਵਿਚਾਰ ਵੀ ਡਿਟੇਲ 'ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ, ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ, ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ-ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ। ਤੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ, ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀ ਹੈ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ, ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ। ਇਹ ਜਿਹੜਾ ਸਿਲਸਿਲਾ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ।
ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ ਅੱਠ ਸੌ ਦੇ ਕਰੀਬ ਮੌਤਾਂ ਹੋ ਗਈਆਂ, ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ। ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ। ਦੁਬਾਰਾ ਵੀ ਗਵਰਨਮੈਂਟ ਬਣ ਗਈ, ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋ ਗਈ, ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ। ਹਾਂ, ਕਿਸਾਨ ਨਿਧੀ ਉਹਦੇ ਚ ਅੱਜ ਇੰਨੇ ਹਜ਼ਾਰ ਕਰੋੜ ਕਿਸਾਨਾਂ ਦੀ ਜੇਬ ਚਲਾ ਗਿਆ, ਉਹਦੇ ਚ ਅੱਜ ਇੰਨੇ ਕਰੋੜ ਚਲਾ ਗਿਆ। ਸੋ ਇਹਦੀਆਂ ਗੱਲਾਂ ਚੱਲਦੀਆਂ ਨੇ, ਪਰ ਐਮਐਸਪੀ ਦੀ ਗਾਰੰਟੀ, ਕਾਨੂੰਨੀ ਗਾਰੰਟੀ, ਇਹਦੇ ਬਾਰੇ ਕੋਈ ਨਾ। ਸੈਸ਼ਨ ਵੀ ਕਾਫੀ ਹੋ ਗਏ ਹੁਣ ਤਾਂ ਪਾਰਲੀਮੈਂਟ ਦੇ, ਨਾ ਹੀ ਕੋਈ ਨੇੜੇ ਤੇੜੇ ਬਿੱਲ, ਨਾ ਹੀ ਕੋਈ ਐਸਾ ਖਰੜਾ, ਨਾ ਹੀ ਕਿਸੇ ਜੁਆਇੰਟ ਪਾਰਲੀਮੈਂਟ ਕਮੇਟੀ ਕੋਲੇ ਕੋਈ ਮਾਮਲਾ ਕਿ ਜੀ ਇਹਦਾ ਕੀ ਕਰੀਏ ਹੁਣ। ਅਸਲ 'ਚ ਜੇ ਥੋੜਾ ਡਿਟੇਲ 'ਚ ਜਾਈਏ ਤਾਂ ਸੈਂਟਰ ਸਰਕਾਰ ਜਿਹੜੀ ਹੈ ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ। ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ, ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ, ਅਸੀਂ ਤੰਗ ਹੀ ਕਰ ਲਈਏ ਬਸ, ਜਾਂ ਫਿਰ ਉਹਨਾਂ ਨੂੰ ਇਹ ਹੈ ਕਿ ਇੱਕੋ ਹੀ।